ਇੱਕ ਰੇਹੜੀ ਵਾਲੇ ਨੇ ਡੰਡਾ ਮਾਰਿਆ ਚਾਰ ਸਾਲ ਦੇ ਬੇਟੇ- ਬੱਚੇ ਦੇ ਕਿਸੇ ਦੇ, ਉਹ ਪਾਣੀ ਪੀਣ ਲੱਗਿਆ ਸੀ, ਉਹ ਬੱਚੇ ਦਾ ਇੰਨੀ ਜ਼ੋਰ ਨਾਲ ਡੰਡਾ ਮਾਰਿਆ ਤੇ ਡੰਡਾ ਟੁੱਟ ਗਿਆ। ਜਿਹੜਾ ਬੰਦਾ ਬੋਲੂਗਾ, public ਨੂੰ ਜਗਾਊਗਾ, ਉਹਦੇ ਤੇ ਪਰਚਾ ਦੇ ਦਿੰਦੀ ਹੈ ਸਰਕਾਰ। ਇਹੀ ਸਰਕਾਰ ਕਹਿੰਦੀ ਸੀ ਵੀ ਪੰਜਾਬ 'ਚ ਕਿਸੇ ਸੜਕ ਤੇ ਧਰਨਾ ਨਹੀਂ ਲੱਗੂਗਾ, ਕੋਈ ਬੰਦਾ ਟੈਂਕੀ ਤੇ ਨਹੀਂ ਚੜੂਗਾ, ਕੋਈ ਟਾਵਰਾਂ ਤੇ ਨਹੀਂ ਚੜੂਗਾ, ਪਰ ਉਹ ਸਾਰੀ ਜਿਹੜੀ ਹੈ ਡਰਾਮੇਬਾਜ਼ੀ ਹੈ। ਇਹ ਜਿਹੜੀ ਹੈ ਕਮੇਡੀ ਸੀ, ਉਹ ਸਟੇਜਾਂ ਤੇ ਚੱਲਦੀ ਸੀ। ਅੱਜ ਕੱਲ੍ਹ ਉਹ
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ sattrang kuts. ਅੱਜ ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਹਾਲਾਤ ਇੱਦਾਂ ਬਣ ਚੁੱਕੇ ਨੇ ਕਿ ਹਰ ਸ਼ਹਿਰ ਦੇ ਵਿੱਚ ਕਿਸੇ ਨਾ ਕਿਸੇ ਪਿੰਡ ਦੇ ਵਿੱਚੋਂ, ਚਾਹੇ ਪ੍ਰਵਾਸੀਆਂ ਦੀ ਗੱਲ ਕਰ ਲਈਏ ਜਾਂ ਆਮ ਲੋਕਾਂ ਦੇ ਨਾਲ ਕੁੱਟਮਾਰ ਦੀ ਗੱਲ ਕਰ ਲਈਏ, ਨਿੱਤ ਕਤਲਾਂ ਦੀ, ਕੁੱਟਮਾਰ ਦੀ ਖਬਰਾਂ ਆਏ ਰਹੀਆਂ ਨੇ ਤੇ ਹਰ ਸ਼ਹਿਰ ਦੇ ਵਿੱਚ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਮੋੜ ਤੇ ਧਰਨੇ ਲੱਗੇ ਰਹਿੰਦੇ ਨੇ। ਸੋ ਇਸ ਸਮੇਂ ਅਸੀਂ ਮੋਹਾਲੀ ਖੜੇ ਹੋਏ ਹਾਂ। ਸੋ ਸਾਡੇ ਨਾਲ ਬਲਵਿੰਦਰ ਸਿੰਘ ਕੁੰਬੜਾ ਜੀ ਹੈ, ਜੋ ਅਕਸਰ ਹੀ ਲੋਕਾਂ ਦੇ ਹੱਕ ਦੇ ਲਈ ਆਵਾਜ਼ ਚੱਕਦੇ ਨੇ। ਸੋ ਅੱਜ ਪੰਜਾਬ ਦੇ ਹਾਲਾਤਾਂ ਬਾਰੇ ਗੱਲਬਾਤ ਕਰਾਂਗੇ। ਤਾਜ਼ੀ ਖਬਰ ਹੈ ਲੁਧਿਆਣਾ ਦੀ। ਕਹਿੰਦੇ ਨੇ ਇੱਕ ਪੁਲਿਸ ਵਾਲੇ ਨੂੰ ਪ੍ਰਵਾਸੀਆਂ ਨੇ ਕੁੱਟਿਆ, ਬੱਸ ਸਾੜਨ ਦੀ ਕੋਸ਼ਿਸ਼ ਕੀਤੀ ਤੇ ਕਾਫੀ ਜ਼ਿਆਦਾ ਰੌਲਾ ਪ੍ਰਵਾਸੀਆਂ ਦਾ ਹੀ ਚੱਲ ਰਿਹਾ। ਸੋ ਬੀਤੇ ਕੁਝ ਦਿਨ ਪਹਿਲਾਂ ਤੁਸੀਂ ਖਬਰ ਕਾਫੀ ਚੱਲੀ ਸੀ, ਕੁੰਬੜਾ ਦੇ ਵਿੱਚ ਦੋ ਨੌਜਵਾਨਾਂ ਨੂੰ ਮਾਰ ਦਿੱਤਾ ਗਿਆ ਸੀ। ਸੋ ਕੁੰਬੜਾ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਹੀ ਸਤਿਕਾਰਯੋਗ ਤੁਹਾਡੇ ਟੀਵੀ 'ਚ ਆਪਣਾ ਚੈਨਲ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਜਿਹੜਾ ਹੈ ਗਰਾਊਂਡ ਤੋਂ ਲੋਕਾਂ ਦੀ ਆਵਾਜ਼ ਨੂੰ ਸਰਕਾਰੀ ਦੁਆਰੇ ਬਚਾਉਣ ਦਾ ਜਿਹੜਾ ਹਰ ਰੋਜ਼ ਕੰਮ ਕਰਦੇ ਹੋ। ਘਰ ਘਰ ਬੈਠੇ ਜਿਹੜੇ ਮੇਰੇ ਰੱਬ ਵਰਗੇ ਸਰੋਤੇ ਤੁਹਾਡੇ ਰਾਹੀਂ ਸਾਡੀ ਆਵਾਜ਼ ਸੁਣਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਗੱਲ ਤੁਸੀਂ ਜਿਹੜੀ ਅੱਜ ਕਰੀ ਹੈ, ਦਿਨ ਪ੍ਰਤੀ ਦਿਨ ਕਿਵੇਂ ਹਾਲਾਤ ਵਿਗੜਦੇ ਜਾ ਰਹੇ ਨੇ, ਜਿਨ੍ਹਾਂ ਵੱਲ ਕੋਈ, ਮੈਨੂੰ ਇਹ ਲੱਗਦਾ ਵੀ ਜਿਵੇਂ ਪੰਜਾਬ ਦਾ ਇੱਕ ਸੌ ਸਤਾਰਾਂ ਐਮ ਐਲ ਏ ਹੈ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਏ, ਚਾਹੇ ਆਮ ਆਦਮੀ ਪਾਰਟੀ ਹੋਏ ਜਾਂ ਕਾਂਗਰਸ ਦਾ ਹੋਏ ਜਾਂ ਅਕਾਲੀ ਦਲ ਦਾ ਹੋਏ, ਕੋਈ ਵੀ ਐਮ ਐਲ ਏ ਜਿਸ ਮੁੱਦੇ ਤੇ ਬੋਲਣ ਨੂੰ ਤਿਆਰ ਨਹੀਂ। ਸਾਡੀ ਚੰਡੀਗੜ੍ਹ ਸਣੇ ਤੇਰਾਂ ਸੀਟਾਂ ਐਮਪੀਆਂ ਦੀਆਂ, ਕੋਈ ਐਮਪੀ ਗੱਲ ਕਰਨ ਨੂੰ ਤਿਆਰ ਨਹੀਂ ਹੈ। ਪਰ ਲੇਕਿਨ ਜਿਹੜੇ ਇਹਦੇ ਰਸ- ਚੁੱਪ ਰਹਿਣ ਦੇ ਨਤੀਜੇ ਹੈ, ਰਿਜ਼ਲਟ ਨੇ, ਉਹ ਬਹੁਤ ਮਾੜੇ ਨਿਕਲਣਗੇ। ਜਿਵੇਂ ਕੁੰਬੜੇ ਦੀ ਗੱਲ ਕਰ ਲਓ, ਹੁਣ ਕੁੰਬੜੇ ਸਾਡਾ ਪੰਦਰਾਂ ਦਿਨ ਉਹ ਹਾਲਾਤ ਰਹੇ ਨੇ ਨਾ, ਉਸ ਅਸੀਂ ਘਟਨਾ ਨੂੰ ਬਿਆਨ ਵੀ ਨਹੀਂ ਕਰ ਸਕਦੇ ਪਿੰਡ ਵਾਸੀ, ਤਾਂ ਕਿ ਬੱਚਿਆਂ ਦਾ ਸਾਢੇ ਛੇ ਵਜੇ ਦਿਨ 'ਚ, ਦਿਨ ਖੜੇ 'ਚ ਮਰਡਰ ਹੋ ਜਾਣਾ, ਕਤਲ ਹੋ ਜਾਣਾ ਬੁਰੀ ਤਰ੍ਹਾਂ। ਜਦੋਂ ਲੋਕ ਇਕੱਠੇ ਹੋ ਕੇ ਪਰਿਵਾਰ ਇੱਕ ਡੈੱਡ ਬੋਡੀ ਰੱਖ ਕੇ, ਇੱਕ ਮਾਂ ਤੇ ਪਿਓ ਨੂੰ ਤਿੰਨ ਦਿਨ ਡੈੱਡ ਬੋਡੀ ਰੱਖ ਕੇ ਰੋਡ ਤੇ ਬੈਠਣਾ ਪੈਂਦਾ ਇੱਥੇ ਨਿਆਂ ਇਨਸਾਫ ਲਈ। ਜੇਕਰ ਬੰਦਿਆਂ ਨੂੰ ਕ- ਕਾਤਲਾਂ ਨੂੰ ਗ੍ਰਿਫਤਾਰ ਕਰਾਉਣਾ, ਇੱਕ ਮਾਂ ਨੂੰ ਜਾਂ ਪਿਓ ਨੂੰ ਤਿੰਨ ਦਿਨ ਦੱਸੋ ਡੈੱਡ ਬੋਡੀ ਕਿਵੇਂ ਰੱਖ ਕੇ ਕਿਵੇਂ ਬੈਠ ਸਕਦੇ? ਜਦੋਂ ਮਾਂ ਬਾਪ ਦਸ ਮਿੰਟ ਆਪਣੇ ਬੇਟੇ ਦੀ ਜਾਂ ਬੱਚੇ ਦੀ ਡੈੱਡ ਬੋਡੀ ਕੋਲ ਨਹੀਂ ਬੈਠ ਸਕਦੀ, ਉਹਨੂੰ ਤਿੰਨ ਦਿਨ ਬੈਠਣਾ ਪਿਆ। ਐਸੇ ਤਰ੍ਹਾਂ ਗੱਲ ਆਈ ਆਪਣੇ ਕੋਲ ਇੱਕ ਬੁੱਗਾ ਖੁਰਦ ਪਿੰਡ ਹੈ ਜ਼ਿਲ੍ਹਾ ਪਟਿਆਲੇ 'ਚ, ਇੱਕ ਮਲਕੀਤ ਸਿੰਘ ਨਾਂ ਦਾ ਵਿਅਕਤੀ ਹੈ ਜਿਹੜਾ ਘਰ ਤੋਂ ਬੇਘਰ ਜਿਹੜਾ ਪ੍ਰਵਾਸੀਆਂ ਨੇ ਕੀਤਾ ਸੀ, ਜਿਹਦੇ ਇੱਥੇ ਆਇਆ ਸੀ, ਖਬਰਾਂ ਲਾਈਆਂ ਤੇ ਪ੍ਰਸ਼ਾਸਨ ਜਾਗਿਆ, ਪਰ ਲੇਕਿਨ ਉਹਨੂੰ ਜਿਹੜਾ ਜਾ ਕੇ ਬੁਲਾ ਕੇ ਉੱਥੇ ਫਿਰ ਜਲੀਲ ਕਰਦਾ ਭਾਦਸੋਂ ਡੀਐਸਪੀ ਐਸਐਚਓ।
ਤੇ ਕੱਲ੍ਹ ਦੀ ਜਿਹੜੀ ਅਸੀਂ ਅੱਜ ਲੁਧਿਆਣੇ ਦੀ ਗੱਲ ਸੁਣਦੇ ਨੇ, ਕੱਲ੍ਹ ਇੱਕ ਮੈਂ ਬੇਟੀ ਦੇਖਿਆ ਕਿਸੇ ਦੀ ਬੇਟੀ ਵੇਚਦੀ, ਕੱਲ੍ਹ ਇੱਕ ਸੰਗਰੂਰ ਦੀ ਜਿਹੜੀ ਹੈ ਇੱਕ ਰੇਹੜੀ ਵਾਲੇ ਨੇ ਡੰਡਾ ਮਾਰਿਆ ਚਾਰ ਸਾਲ ਦੇ ਬੇਟੇ ਬੱਚੇ ਦੇ ਕਿਸੇ ਦੇ, ਉਹ ਪਾਣੀ ਪੀਣ ਲੱਗਿਆ ਸੀ, ਉਹ ਬੱਚੇ ਦਾ ਇੰਨੀ ਜ਼ੋਰ ਨਾਲ ਡੰਡਾ ਮਾਰਿਆ ਤੇ ਡੰਡਾ ਟੁੱਟ ਗਿਆ। ਤੇ ਜਦੋਂ ਉਹ ਮੁੰਡੇ ਨੂੰ ਹਸਪੀਟਲ ਲੈ ਗਏ, ਬੱਚੇ ਨੂੰ ਹਸਪੀਟਲ ਲੈ ਗਏ, ਉੱਥੇ ਰੇਹੜੀ ਛੱਡ ਕੇ ਬੰਦਾ ਭੱਜ ਗਿਆ। ਇਹ ਮੇਰੇ ਕੋਲ ਤਕਰੀਬਨ ਇੱਕ ਹਫ਼ਤੇ ਦਸ ਦਿਨ ਦੇ ਵੀਹ ਪੱਚੀ ਜਿਹੜੀਆਂ ਹੈਗੀਆਂ ਉਦਾਹਰਨਾਂ ਸਾਡੇ ਕੋਲ ਹੈਗੀਆਂ ਅਲੱਗ-ਅਲੱਗ ਸ਼ਹਿਰਾਂ ਦੀਆਂ। ਇਹ ਗੱਲ ਮੈਂ ਪੂਰੇ ਪੰਜਾਬ ਦੀ ਕਰਦਾ। ਜਿਵੇਂ ਅਸੀਂ ਮੰਗ ਪੱਤਰ ਰੱਖਿਆ ਸੀ, ਇੱਕ ਡਿਪਟੀ ਕਮਿਸ਼ਨਰ ਮੋਹਾਲੀ ਰਾਹੀਂ ਦਿੱਤਾ ਸੀ ਮੁੱਖ ਮੰਤਰੀ ਨੂੰ, ਉਹ 'ਚ ਪ੍ਰਸ਼ਾਸਨ ਨੂੰ ਸ਼ਾਸਨ ਭੱਜਦਾ ਦਿਖਿਆ। ਉਹ ਮੰਗ ਤੇ ਉਸ ਸਮੇਂ ਦੇ ਜਿਹੜੇ ਐਸਡੀਐਮ ਸਾਹਿਬ ਆਏ ਨੇ, ਸਾਡੇ ਮੈਡਮ ਆਏ ਨੇ ਐਸਡੀਐਮ, ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਡੀਸੀ ਪਹਿਲਾਂ ਤਾਂ ਦੇਖੋ ਦਸ ਦਿਨ ਕਲੇਸ਼ ਨੂੰ ਹੋ ਗਿਆ, ਦਸ ਦਿਨ ਕਤਲਾਂ ਨੂੰ ਹੋ ਜਾਂਦਾ, ਇੱਕ ਜ਼ਿਲ੍ਹੇ ਦੀ ਡੀਸੀ ਨਹੀਂ ਆਉਂਦੀ, ਐਸਐਸਪੀ ਬਹੁਤ ਔਖਾ ਆਇਆ। ਤੇ ਇੱਥੇ ਦਾ ਵਿਧਾਇਕ ਹੈ ਜਿਹੜਾ ਕੋਈ ਲੋਕਾਂ ਨੂੰ ਵਿਸ਼ਵਾਸ ਨਹੀਂ ਦੇ ਕੇ ਗਿਆ, ਕੋਈ ਸਪਸ਼ਟ ਗੱਲ ਨਹੀਂ ਕਰਕੇ ਗਿਆ। ਦੂਜੀ ਗੱਲ ਕਰ ਲਈ ਐਸਡੀਐਮ ਦੀ, ਜਦੋਂ ਮੈਂ ਮਾਈਕ ਰਾਹੀਂ ਕਿਹਾ ਵੀ ਤੁਸੀਂ ਮਾਈਕ ਰਾਹੀਂ ਆ ਕੇ ਦੱਸੋ ਜੀ ਵੀ ਜਿਹੜਾ ਅਸੀਂ ਮੰਗ ਪੱਤਰ ਦਿੱਤਾ ਸੀ ਜਦੋਂ ਧਰਨਾ ਚੁਕਾਇਆ ਸੀ, ਉਹਦੇ 'ਚ ਦੋ ਚਾਰ ਮੰਗਾਂ ਰੱਖੀਆਂ ਸੀ ਪਿੰਡ ਵਾਸੀਆਂ ਨੇ, ਪਰਿਵਾਰਾਂ ਨੇ, ਵੀ ਸਾਨੂੰ ਇੱਕ ਇੱਕ ਪਰਿਵਾਰ ਨੂੰ ਇੱਕ ਇੱਕ ਬੱਚੇ ਨੂੰ ਨੌਕਰੀ ਚਾਹੀਦੀ ਹੈ, ਜਾਂ ਸਾਨੂੰ ਇੱਕ ਇੱਕ ਕਰੋੜ ਰੁਪਈਆ ਜਦੋਂ ਕਿਸਾਨ ਨੂੰ ਮਿਲਦਾ ਤਾਂ ਮਜ਼ਦੂਰ ਨੂੰ ਕਿਉਂ ਨਹੀਂ ਮਿਲਦਾ, ਜਾਂ ਮਜ਼ਦੂਰ 'ਚ ਜਾਨ ਘੱਟ ਹੈ ਜਾਂ ਇਹਦੀ ਕੀਮਤ ਘੱਟ ਹੈਗੀ। ਅਸੀਂ ਉਹਨਾਂ ਦੇ ਖਿਲਾਫ ਨਹੀਂ ਹੈ, ਸਾਡੇ ਨਾਲ ਕਿਸਾਨ ਜਥੇਬੰਦੀਆਂ ਦੀ ਸਾਂਝ ਹੈ। ਕਿਸਾਨ ਜਦੋਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਅਰੇ ਲੱਗਦੇ ਹੈ, ਅੱਜ ਵੀ ਉਹ ਲੱਗਦੇ ਹੈ, ਪਹਿਲਾਂ ਵੀ ਲੱਗਦੇ ਸੀ, ਪਰ ਜਦੋਂ ਜਦੋਂ ਵੰਡ ਦਾ ਵਿਤਕਰਾ ਆਉਂਦਾ, ਸਰਕਾਰ ਕਿਵੇਂ ਕਰਦੀ ਹੈ? ਇੱਕ ਮਜ਼ਦੂਰ ਨੂੰ ਪੰਜ ਲੱਖ ਰੁਪਈਆ ਨਹੀਂ ਦਿੰਦੀ ਤੇ ਕਿਸਾਨ ਨੂੰ ਕਹਿੰਦੀ ਕਰੋੜ ਰੁਪਈਆ ਦੇਣਾ ਗਾ, ਜਿਹਦੇ 'ਚ ਬਹੁਤ ਸਾਰੀਆਂ ਉਦਾਹਰਨਾਂ ਸਾਡੇ ਕੋਲੇ। ਤੇ ਇਸੇ ਤਰ੍ਹਾਂ ਗੱਲ ਕਰ ਲਈਏ ਵੀ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਜਿਹੜਾ ਅਸੀਂ ਉਹਨਾਂ ਦੇ ਨੀਲੇ ਕਾਰਡ ਕੱਟਣ ਵਾਸਤੇ, ਆਧਾਰ ਕਾਰਡ ਕੱਟਣ ਵਾਸਤੇ, ਵੋਟਰ ਕਾਰਡ ਕੱਟਣ ਵਾਸਤੇ, ਜਿਹੜੀਆਂ ਉਹਨਾਂ ਨੂੰ ਸਰਕਾਰੀ ਸੁੱਖ ਸਹੂਲਤਾਂ ਮਿਲਣੀਆਂ ਉਹ ਕੱਟਣ ਵਾਸਤੇ ਗੱਲ ਕਰੀ ਸੀ ਵੀ ਆਉਣ, ਕੰਮ ਕਰਨ, ਲੇਬਰ ਕਰਨ, ਪਰ ਇਹਨਾਂ ਨੂੰ ਜਿਹੜੀਆਂ ਸਰਕਾਰੀ ਸਹੂਲਤਾਂ ਉਹ ਬੰਦ ਕਰ ਦੇਣਾ, ਤਾਂ ਕਿ ਇਹਨਾਂ ਦੇ ਜਿਹੜੇ ਆਧਾਰ ਕਾਰਡ ਨੇ, ਵੋਟਰ ਕਾਰਡ ਨੇ, ਉਹ ਪਿਛਲੇ ਐਡਰੈਸ 'ਤੇ ਰਹਿਣ। ਜੇ ਕੋਈ ਕ੍ਰਾਈਮ ਕਰਦਾ, ਠੱਗੀ ਠੋਰੀ ਕਰਦਾ, ਕੋਈ ਹੋਰ ਹੈ, ਬੰਦਾ ਫੜਿਆ ਜਾਂਦਾ। ਇੱਥੋਂ ਜਦੋਂ ਆਧਾਰ ਕਾਰਡ ਪੰਜਾਬ ਦੇ ਐਡਰੈਸ 'ਤੇ ਹੁੰਦਾ, ਬੰਦਾ ਭੱਜ ਜਾਂਦਾ, ਕੋਈ ਪਤਾ ਨਹੀਂ ਲੱਗਦਾ। ਸਿਰਫ ਦਾ ਸਿਰਫ ਸਾਡੇ ਪੰਚਾਂ ਨੇ, ਸਰਪੰਚਾਂ ਨੇ, ਕੌਂਸਲਰਾਂ ਨੇ, ਐਮ ਐਲ ਏ ਨੇ ਵੱਧ ਤੋਂ ਵੱਧ ਵੋਟਾਂ ਬਣਾਈਆਂ ਸੀ ਬਿਹਾਰੀਆਂ ਦੀਆਂ। ਜਦੋਂ ਬਿਹਾਰੀਆਂ ਦੀ ਵੋਟ ਬਣਾ ਲੈਂਦੇ ਵੀ ਆਪਾਂ ਇਹਨਾਂ ਨੂੰ ਯੂਜ਼ ਕਰੂੰਗੇ, ਵਰਤੂਗੇ, ਸਾਨੂੰ ਇਹ ਵੋਟ ਪਾਣਗੇ, ਪਰ ਉਹਦੇ ਜਿਹੜੇ ਅੱਜ ਜਿਹੜੇ ਦਿਨ ਪ੍ਰਤੀ ਦਿਨ ਹੈ ਉਹ ਰਿਜ਼ਲਟ ਗਲਤ ਆਉਣ ਲੱਗੇ, ਜਿਹੜੇ ਸਿੱਟੇ ਗਲਤ ਨਿਕਲਣ ਲੱਗ ਗਏ। ਪਰ ਅੱਜ ਵੀ ਕੋਈ ਪੋਲੀਟੀਕਲ ਸਿਆਸੀ ਸਾਡਾ ਬੰਦਾ ਬੋਲਣ ਨੂੰ ਪੰਜਾਬ ਦਾ ਤਿਆਰ ਨਹੀਂ, ਨਾ ਹੀ ਕੋਈ ਪਾਰਟੀ ਬੋਲਣ ਨੂੰ ਤਿਆਰ ਹੈ, ਤਾਂ ਕਿ ਜੇਕਰ ਨਾ ਇਹ ਰੋਕਥਾਮ ਕਰੀਏ ਤਾਂ ਇਹਦਾ ਜਿਹੜਾ ਰਿਜ਼ਲਟ ਹੈ ਬਹੁਤ ਔਖਾ ਭੁਗਤਣਾ ਪਵੇਗਾ।
ਤੁਹਾਨੂੰ ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਰਾਜਨੀਤਿਕ ਪਾਰਟੀਆਂ ਬੋਲ ਨਹੀਂ ਰਹੀਆਂ ਹੈਗੀਆਂ ਇਹਨਾਂ ਮਸਲਿਆਂ ਤੇ, ਪਰ ਆਮ ਬੰਦਾ ਹੀ ਬੋਲ ਰਿਹਾ ਜੋ ਹੱਕ ਦੇ ਲਈ ਖੜਦਾ, ਆਮ ਲੋਕਾਂ ਦੇ ਲਈ ਖੜਦਾ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਲੋਕ ਫਿਰ ਸਾਥ ਛੱਡ ਦਿੰਦੇ ਨੇ। ਹੁਣ lakhasidhana ਜੀ ਜੋ ਸਮਾਜ ਸੇਵੀ ਨੇ, ਉਹ ਵੀ ਬਹੁਤ ਬੋਲਦੇ ਨੇ ਕਿ ਹਾਂ ਕਿ ਪੰਜਾਬੀ ਕਿ ਸੁਧਰ ਜੋ, ਨਹੀਂ ਤਾਂ ਤੁਹਾਡੀਆਂ ਦਾੜੀਆਂ ਨੂੰ ਇਹ ਹੱਥ ਪਾਣਗੇ। ਪਰ ਇੰਨਾ ਕੁਝ ਹੁੰਦੇ ਹੋਏ ਵੀ ਫਿਰ ਵੀ ਪੰਜਾਬੀ ਕਿਉਂ ਨਹੀਂ ਸੰਭਲ ਰਹੇ ਹੈਗੇ? ਔਰ ਸਰਕਾਰਾਂ ਨੂੰ ਵੀ ਭਲਾ ਭਾਂਤ ਪਤਾ ਹੀ ਹੈ, ਉਹ ਕਿਉਂ ਨਹੀਂ ਕੁਝ ਕੋਈ ਕਾਰਵਾਈ ਕਰਦੇ ਹੈਗੇ?
ਸਰਕਾਰ ਚਾਹੇ ਉਹ lakhasidhana ਦੀ ਗੱਲ ਹੋਏ ਜਾਂ ਆਪਣੇ ਮਾਲੀ ਜੀ ਸੀ ਉਹਨਾਂ ਦੀ ਗੱਲ ਹੋਏ, ਜਾਂ ਰਜਿੰਦਰ ਤੱਗੜ ਦੀ ਗੱਲ ਹੋਏ ਜਾਂ ਮੇਰੀ ਖੁਦ ਆਪ ਦੀ ਗੱਲ ਹੋਏ, ਜਿਹੜਾ ਬੰਦਾ ਬੋਲੂਗਾ, public ਨੂੰ ਜਗਾਊਗਾ, ਉਹਦੇ ਤੇ ਪਰਚਾ ਦੇ ਦਿੰਦੀ ਹੈ ਸਰਕਾਰ, ਪੁਲਿਸ ਪ੍ਰਸ਼ਾਸਨ, ਬਈ ਸਰਕਾਰ ਦੇ ਖਿਲਾਫ ਆਵਾਜ਼ ਨਾ ਕੋਈ ਚੱਕੇ। ਜਦੋਂ ਦੋ ਚਾਰ ਪਰਚੇ ਪਾ ਦਿੰਦੇ, ਉਹ ਬੰਦਾ ਉਲਝ ਜਾਂਦਾ, ਉਹਦੀ ਜਿਹੜੀ ਫਾਈਨਾਂਸ਼ਲੀ ਤੌਰ ਤੇ ਵੀ ਹਾਲਤ ਖਰਾਬ ਹੋ ਜਾਂਦੀ ਤੇ ਪਰਿਵਾਰਕ ਤੌਰ ਤੇ ਵੀ ਜਿਹੜਾ ਰੁਲ ਜਾਂਦਾ ਬੰਦਾ ਜਦੋਂ ਉਹ ਕਰ ਦਿੰਦੇ। ਇਹ ਪਰਚੇ ਪਾਉਣ ਲੱਗੇ, ਜਿਵੇਂ ਇੱਥੇ ਅਸੀਂ ਜਿਹੜਾ ਫੇਕ ਸਰਟੀਫਿਕੇਟਾਂ ਨੂੰ ਲੈ ਕੇ, ਐਸਸੀ ਸਰਟੀਫਿਕੇਟਾਂ ਨੂੰ ਲੈ ਕੇ ਧਰਨਾ ਲਾਇਆ ਵਾ, ਪਿਛਲੇ ਇੱਕ ਸਾਲ ਤੋਂ ਧਰਨਾ ਲਾਇਆ ਵਾ, ਦੋਸ਼ੀਆਂ ਦੇ ਖਿਲਾਫ, ਚੋਰਾਂ ਦੇ ਖਿਲਾਫ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ। ਜਦ ਕਿ ਵਿਧਾਨ ਸਭਾ 'ਚ ਪੰਜਾਬ ਦੇ ਮੁੱਖ ਮੰਤਰੀ ਨੇ ਪੰਜ ਮਾਰਚ ਨੂੰ ਐਲਾਨ ਕੀਤਾ ਸੀ ਵੀ ਤੁਰੰਤ ਕਾਰਵਾਈ ਹੋਊਗੀ, ਪਰਚੇ ਹੋਊਗੇ, ਉਹਨਾਂ ਤੋਂ ਰਿਕਵਰੀਆਂ ਕੀਤੀਆਂ ਜਾਣਗੀਆਂ, ਪਰ ਇੱਕ ਸਾਲ ਬੀਤਣ ਦੇ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ। ਸਾਡੇ ਤੇ ਪਰਚਾ ਜ਼ਰੂਰ ਕਰਤਾ, ਮੇਰੇ ਤੇ ਘਰਵਾਲੀ ਤੇ, ਤਾਂ ਕਿ ਅਸੀਂ ਇੱਥੇ ਇਕੱਠੇ ਹੋ ਕੇ ਲੋਕਾਂ ਦੀ ਮੰਗ ਨੂੰ ਲੈ ਕੇ ਚੋਰਾਂ ਦੇ ਖਿਲਾਫ ਆਵਾਜ਼ ਚੱਕੀ ਸੀ, ਤਾਂ ਪਰਚਾ ਕਰਤਾ ਸੀ ਸਾਡੇ ਤੇ। ਐਸੇ ਤਰ੍ਹਾਂ ਲੱਖੇ ਸਿਧਾਣੇ ਦੀ ਗੱਲ ਕਰ ਲਈਏ, ਮਾਲੀ ਜੀ ਦੀ ਗੱਲ ਕਰ ਲਈਏ, ਤੱਗੜ ਦੀ ਗੱਲ ਕਰ ਲਈਏ, ਜੇ ਕੋਈ public ਦੇ ਸਰਕਾਰ ਦੇ ਸਾਹਮਣੇ public ਦੀ ਗੱਲ ਰੱਖਦਾ ਜਾਂ ਅੱਜ ਦੀ ਆਵਾਜ਼ ਨੂੰ ਕੋਈ ਚੱਕਦਾ, ਤਾਂ ਉਹਨੂੰ ਦਬਾਉਣ ਵਾਸਤੇ, ਡਰਾਉਣ ਵਾਸਤੇ ਇਹ ਲੋਕਤੰਤਰ ਨਹੀਂ, ਇਹ ਡੰਡਾ ਤੰਤਰ ਤੰਤਰ ਹੋ ਗਿਆ। ਇੱਥੇ ਪਹਿਲਾਂ ਵੀ ਸਰਕਾਰਾਂ ਇਸੇ ਤਰ੍ਹਾਂ ਕਰਦੀਆਂ ਰਹੀਆਂ। ਜੇਕਰ ਕੋਈ ਸਰਕਾਰ ਦੇ ਖਿਲਾਫ ਅਗੇਂਸਟ ਬੋਲਦਾ, ਪ੍ਰਸ਼ਾਸਨ ਦੇ ਖਿਲਾਫ ਬੋਲਦਾ, ਤਾਂ ਉਹਨਾਂ ਦੇ ਖਿਲਾਫ ਦੋ ਚਾਰ ਪਰਚੇ ਜ਼ਰੂਰ ਕਰ ਦਿੰਦੇ। ਇਹ ਚੋਰਾਂ ਦੇ ਖਿਲਾਫ ਇੱਥੇ ਠੱਗੀ ਠੋਰੀ ਨਹੀਂ ਹੈ, ਜਿਹੜੇ ਲੋਕ ਨਿਆਂ ਇਨਸਾਫ ਪਸੰਦ ਨੇ ਉਹਨਾਂ ਦੇ ਖਿਲਾਫ ਪਰਚੇ ਕਰ ਦਿੰਦੇ ਨੇ।
ਤੁਹਾਨੂੰ ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਆਪਾਂ ਧਰਨਿਆਂ ਤੇ ਬੈਠ ਜਾਂਦੇ ਹਾਂ, ਆਪਣੀ ਆਵਾਜ਼ ਨੂੰ ਚੱਕਦੇ ਹਾਂ, ਕਿਉਂਕਿ ਅੱਜ ਥਾਂ ਥਾਂ ਤੇ ਜਿੱਦਾਂ ਲੱਗੇ ਹੋਏ ਨੇ ਮੋਰਚੇ ਲੱਗੇ ਹੋਏ ਨੇ, ਹੁਣ ਕਿਸਾਨਾਂ ਨੇ ਫਿਰ ਐਲਾਨ ਕਰ ਦਿੱਤਾ ਕਿ ਅਸੀਂ ਛੇ ਤਰੀਕ ਛੇ ਦਸੰਬਰ ਨੂੰ ਯਾਨੀ ਦਿੱਲੀ ਵੱਲ ਕੂਚ ਕਰਨਗੇ। ਤੁਹਾਨੂੰ ਕੀ ਲੱਗਦਾ ਇੰਨਾ ਕੁਝ ਕਰਨ ਤੋਂ ਬਾਅਦ ਵੀ ਸਰਕਾਰਾਂ ਤੱਕ, ਪ੍ਰਸ਼ਾਸਨ ਦੇ ਕੰਨਾਂ ਤੱਕ ਆਵਾਜ਼ ਨਹੀਂ ਪਹੁੰਚ ਪਾ ਰਹੀ ਹੈਗੀ?
ਇਹੀ ਸਰਕਾਰ ਕਹਿੰਦੀ ਸੀ, ਅਸੀਂ ਖੁਦ ਆਮ ਆਦਮੀ ਪਾਰਟੀ 'ਚ ਕੰਮ ਕਰਦੇ ਰਹੇ ਚੌਦਾਂ ਤੋਂ ਲੈ ਕੇ ਸਤਾਰਾਂ ਤੱਕ, ਤਿੰਨ ਸਾਲ ਅਸੀਂ ਆਮ ਆਦਮੀ ਪਾਰਟੀ 'ਚ ਕੰਮ ਕੀਤਾ। ਇੱਥੇ ਜਦੋਂ ਅਕਾਲੀ ਦਲ ਨੇ ਸਾਡੇ ਤੇ ਪਰਚੇ ਕਰਾਏ ਹੋਏ, ਮੈਂ ਉਹ ਪਰਚੇ ਅੱਜ ਤੱਕ ਭੁਗਤ ਰਿਹਾ। ਜਦੋਂ ਇਹੀ ਅਕਾਲੀ ਦਲ ਦਾ ਮੋਹਾਲੀ 'ਚ ਉਹ ਸਾਡੇ ਤੇ ਪਰਚੇ ਦਰਜ ਕਰਾਂਦਾ ਸੀ, ਅਸੀਂ ਉਹ ਪਰਚੇ ਅੱਜ ਤੱਕ ਭੁਗਤ ਰਹੇ ਨੇ। ਇਹੀ ਸਰਕਾਰ ਕਹਿੰਦੀ ਸੀ ਵੀ ਪੰਜਾਬ 'ਚ ਕਿਸੇ ਸੜਕ ਤੇ ਧਰਨਾ ਨਹੀਂ ਲੱਗੂਗਾ, ਕੋਈ ਬੰਦਾ ਟੈਂਕੀ ਤੇ ਨਹੀਂ ਚੜੂਗਾ, ਕੋਈ ਟਾਵਰਾਂ ਤੇ ਨਹੀਂ ਚੜੂਗਾ, ਵੀ ਸਾਡੀ ਸਰਕਾਰ ਆਊਗੀ, ਲੋਕਾਂ ਨੂੰ ਜਿਹੜੀ ਹੈ ਘਰੇ ਬੈਠਿਆਂ ਨੂੰ ਲੋਕਾਂ ਨੂੰ ਸੁੱਖ ਸਹੂਲਤ ਮਿਲੂਗੀ। ਜਿਵੇਂ ਵੱਡੇ ਵੱਡੇ ਬੋਰਡ ਲਾਏ ਨੇ, ਤਰਤਾਲੀ ਸੁੱਖ ਸਹੂਲਤਾਂ ਸੋ ਜਿਹੜੀਆਂ ਘਰੇ ਬੈਠਿਆਂ ਨੂੰ ਮਿਲੂਗੀਆਂ, ਆਨਲਾਈਨ ਇਹ ਗੱਲ ਹੋਊਗੀ ਜੀ, ਟੋਲ ਫ੍ਰੀ ਨੰਬਰ ਹੋਣਗੇ, ਪਰ ਉਹ ਸਾਰੀ ਜਿਹੜੀ ਹੈ ਡਰਾਮੇਬਾਜ਼ੀ ਹੈ, ਫੇਕ ਹੈ। ਅੱਜ ਕੋਈ ਵੀ ਸੜਕ ਧਰਨੇ ਤੋਂ ਵਿਹਲੀ ਨਹੀਂ ਹੈ। ਕੱਲ੍ਹ ਤੁਸੀਂ ਦੇਖਿਆ ਸੀ ਤਹਿਸੀਲਦਾਰਾਂ ਦੀ ਹੜਤਾਲ, ਇੱਕ ਤਹਿਸੀਲਦਾਰ ਨੂੰ ਫੜਿਆ ਜਾਂਦਾ, ਤਹਿਸੀਲਦਾਰ ਇਕੱਠੇ ਹੋ ਜਾਂਦੇ, ਮਾਸਟਰ ਆਪਣੇ ਸਕੂਲ ਛੱਡੀ ਫਿਰਦੇ ਨੇ ਆਪਣੇ ਅਧਿਕਾਰਾਂ ਲਈ, ਕਿਸਾਨ ਸੜਕਾਂ 'ਤੇ ਬੈਠੇ ਨੇ। ਕੋਈ ਵੀ ਜਿਹੜੀ ਹੈ ਕਲਾਸ, ਕੋਈ ਜਮਾਤ, ਕੋਈ ਮਜ਼ਦੂਰ ਨੂੰ ਅੱਜ ਜੇ ਦਿਹਾੜੀ ਲੈਣੀ ਹੋਇਆ ਸਰਕਾਰ ਤੋਂ, ਇੱਥੇ ਸ਼ੌਚਾਲਿਆ ਵਾਲੇ ਸ਼ੌਚਾਲਿਆ ਕਰਮਚਾਰੀਆਂ ਦੋ ਸੌ ਬੰਦਾ ਕੱਢ ਦਿਆ। ਝਾੜੂ ਵਾਲਿਆਂ ਦੀ ਸਰਕਾਰ 'ਚ ਝਾੜੂ ਵਾਲੇ ਦੁਖੀ ਹੋਏ ਪਏ ਨੇ, ਜਿਹੜੇ ਝਾੜੂ ਪੋਚਾ ਲਾਉਂਦੇ ਨੇ, ਜਿਹੜੀ ਝਾੜੂ ਵਾਲੀ ਸਰਕਾਰ ਦੀ। ਦੋ ਸੌ ਬੰਦੇ ਦਾ ਅਸੀਂ ਕੱਲ੍ਹ ਪਰਸੋਂ ਦਿੱਲੀ ਜਾ ਕੇ ਆਏ, ਦਿੱਲੀ ਉਹਨਾਂ ਦੀ ਮੰਗ ਰੱਖੀ ਹੈ, ਪੰਜ ਪੰਜ ਮਹੀਨੇ ਦੀਆਂ ਸੈਲਰੀਆਂ ਨਹੀਂ ਮਿਲਦੀਆਂ, ਜੇ ਸੈਲਰੀ ਦੇਣ ਦੇ ਬਦਲੇ ਉਹਨਾਂ ਤੋਂ ਰਿਸ਼ਵਤ ਲਈ ਜਾਂਦੀ ਹੈ। ਇਹੀ ਮੁੱਖ ਮੰਤਰੀ ਕਹਿੰਦਾ ਇਹੀ ਸਰਕਾਰ ਕਹਿੰਦੀ ਹੈ ਵੀ ਤੁਹਾਡੇ ਨਾਂ ਗੁਪਤ ਰੱਖੇ ਜਾਓਗੇ, ਤੁਸੀਂ ਕੰਪਲੇਂਟ ਦਿਓ ਕਰਪਸ਼ਨ ਕਰਨ ਵਾਲੇ ਦੇ। ਪਰ ਇੱਥੇ ਤਾਂ ਅਸੀਂ ਐਫੀਡੇਵਿਟ ਦੇ ਕੇ ਦੱਸ ਰਹੇ ਹਾਂ, ਹਲਫੀਆ ਬਿਆਨ ਦੇ ਰਹੇ ਹਾਂ, ਕਾਰਵਾਈ ਤਾਂ ਤਾਂ ਨਹੀਂ ਹੁੰਦੀ ਚੋਰਾਂ ਤੇ। ਇਹ ਸਾਰੀ ਜਿਹੜੀ ਹੈ ਫੇਕ ਹੈ, ਡਰਾਮੇਬਾਜ਼ੀ ਹੈ। ਇਹ ਜਿਹੜੀ ਹੈ ਕਮੇਡੀ ਸੀ, ਉਹ ਸਟੇਜਾਂ 'ਤੇ ਚੱਲਦੀ ਸੀ, ਅੱਜ ਕੱਲ੍ਹ ਉਹ ਪੂਰੀ ਸਰਕਾਰ 'ਚ ਵੀ ਕਮੇਡੀਅਨ ਲੱਗਦੀ ਚੱਲਦੀ ਹੈ। ਜਿਹੜੀ ਮਰਿਆਦਾ ਵਿਧਾਨ ਸਭਾ ਦੀ ਸੀ, ਸੱਚ ਬੋਲਣ ਵਾਲੀ ਸੀ, ਉਹਨੂੰ ਇੱਕ ਪਵਿੱਤਰ ਜਗ੍ਹਾ ਕਿਹਾ ਸੀ, ਉੱਥੇ ਹਰ ਰੋਜ਼ ਝੂਠ ਬੋਲਿਆ ਜਾਂਦਾ। ਕੋਈ ਵਿਧਾਨ ਸਭਾ 'ਚ ਵਾਅਦਾ ਕੀਤਾ ਸਰਕਾਰ ਦਾ ਪੂਰਾ ਨਹੀਂ ਹੁੰਦਾ। ਜਿਵੇਂ ਸਾਡਾ ਖੁਦ ਵਾਅਦਾ ਕਰ ਲਈਏ, ਬਹੁਤ ਸਾਰੇ ਵਾਅਦੇ ਜਿਹੜੇ ਵਿਧਾਨ ਸਭਾ 'ਚ ਝੂਠੇ ਕੀਤੇ ਜਾਂਦੇ, ਜਿਹੜਾ ਇੱਕ ਵੀ ਉਹ ਪੂਰਾ ਨਹੀਂ ਹੁਣ ਹੁੰਦਾ ਹੈ।
ਕੁੰਬੜਾ ਸਾਹਿਬ, ਲਾਸਟ ਸਵਾਲ ਲਵਾਂਗੇ। ਜਿਸ ਤਰੀਕੇ ਦੇ ਨਾਲ ਦੇਖਿਆ ਜਾਂਦਾ ਹੈ ਕਿ ਲੋਕਾਂ ਦੇ ਲਈ ਤੁਸੀਂ ਇਨਸਾਫ ਦੀ ਮੰਗ ਕਰਦੇ ਹੋ, ਕਿਸਾਨ ਬੈਠੇ ਨੇ ਆਪਣੇ ਹੱਕ ਦੇ ਲਈ, ਲੋਕਾਂ ਦੇ ਲਈ, ਪਰ ਕਿਤੇ ਨਾ ਕਿਤੇ ਉਹੀ ਲੋਕ ਨੇ ਜਿਹੜੇ ਪਿੱਠ ਪਿੱਛੇ ਗਾਲ ਕੱਢ ਕੇ ਬੋਲਦੇ ਨੇ, ਕਹਿੰਦੇ ਲੈ ਲੰਘਣ ਨੂੰ ਵੀ ਰਸਤਾ ਨਹੀਂ ਦਿੰਦੇ ਹੈਗੇ, ਐਦਾਂ ਧਰਨੇ ਲਾਏ ਹੋਏ ਨੇ, ਲੋਕਾਂ ਨੂੰ ਬੜੀ ਪਰੇਸ਼ਾਨੀ ਹੁੰਦੀ ਹੈ। ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਿ ਜਿਨ੍ਹਾਂ ਲੋਕਾਂ ਦੇ ਲਈ ਅਸੀਂ ਖੜਦੇ ਹਾਂ ਤੇ ਉਹੀ ਲੋਕ ਪਿੱਠ ਪਿੱਛੇ ਗਾਲਾਂ ਕੱਢਦੇ ਨੇ?
ਅਸੀਂ public ਨੂੰ ਵੀ ਕਹਿੰਦੇ ਹਾਂ, ਸਾਡੀਆਂ ਜਥੇਬੰਦੀਆਂ ਨੂੰ ਵੀ ਇਹੀ ਕਹਿੰਦੇ ਹਾਂ ਵੀ ਜਦੋਂ ਸੜਕ ਘੇਰਨੀ ਹੈ, ਸੜਕ ਰੋਕਣੀ ਆ, ਉਹਦੇ 'ਚ public ਤੰਗ ਹੁੰਦੀ ਹੈ। ਸਾਨੂੰ ਅਪੀਲ ਹੈ, ਅਸੀਂ ਹੁਣ ਸਾਈਡ 'ਤੇ ਬੈਠੇ ਹਾਂ ਧਰਨਾ ਲਾਈ, ਕਿਸੇ ਨੂੰ ਕੋਈ ਦਿੱਕਤ ਨਹੀਂ। ਜਦੋਂ ਕੋਈ ਸਾਡੀ ਐਕਟੀਵਿਟੀ ਹੁੰਦੀ ਹੈ ਪੰਦਰਾਂ ਦਿਨ ਬਾਅਦ, ਮਹੀਨੇ ਬਾਅਦ, ਵੀਹ ਦਿਨ ਬਾਅਦ, ਤਾਂ ਚੌਂਕ 'ਤੇ ਜਾਓ, ਦਸ ਮਿੰਟ ਵੀਹ ਮਿੰਟ, ਜਦੋਂ ਪ੍ਰੈਸ ਕਵਰੇਜ ਕਰਨੀ ਹੈ ਤਾਂ ਦਸ ਪੰਦਰਾਂ ਮਿੰਟ ਲਾ ਕੇ ਉੱਠ ਖੜੋ। ਅਸੀਂ ਨਹੀਂ ਕਹਿੰਦੇ ਚੌਵੀ ਘੰਟੇ public ਨੂੰ ਤੰਗ ਕੀਤਾ ਜਾਵੇ। ਸਾਨੂੰ ਕਿਸਾਨ ਜਥੇਬੰਦੀਆਂ ਨੂੰ ਵੀ, ਦੂਜੀ ਜਥੇਬੰਦੀਆਂ ਨੂੰ ਵੀ ਸੜਕਾਂ ਨਾ ਰੋਕੋ, ਇਹਨਾਂ ਦੇ ਘਰ ਰੋਕੋ। ਜਿਹੜੇ ਐਮਪੀ ਨੇ ਇਹਨਾਂ ਦੇ ਘਰ ਘੇਰੋ, ਦਫ਼ਤਰ ਘੇਰੋ ਜਾਂ ਹੈੱਡ ਆਫਿਸ ਘੇਰੋ ਜਿੱਥੇ ਹੈੱਡ ਆਫਿਸ 'ਚ ਬੈਠਦੇ ਆ, ਜਾਂ ਉਹ ਵਿਧਾਨ ਸਭਾ ਚੰਡੀਗੜ੍ਹ ਹੋਵੇ ਜਾਂ ਇਹਨਾਂ ਦੀਆਂ ਕੋਠੀਆਂ ਪੰਜਾਬ 'ਚ, ਜਿੱਥੇ ਮਰਜ਼ੀ ਇਹਨਾਂ ਦਾ ਘਰ ਘੇਰੋ, ਤਾਂ ਕਿ ਇਹਨਾਂ ਨੂੰ ਤਕਲੀਫ ਹੋਵੇ, public ਨੂੰ ਤਕਲੀਫ ਨਾ ਹੋਵੇ। public ਨੂੰ ਤੰਗ ਨਾ ਕਰੋ, public ਸਾਡੇ ਨਾਲ ਰਹੇ। ਤਾਂ public ਨੂੰ ਅਸੀਂ ਤੰਗ ਕਰਨਾ ਨਹੀਂ ਚਾਹੁੰਦੇ। ਅਸੀਂ ਵੀ ਜਦੋਂ ਵੀ ਕਹਿੰਦੇ, ਅਸੀਂ ਕੋਈ ਅੱਜ ਤੱਕ ਸੜਕ ਨਹੀਂ ਰੋਕਦੇ ਬਿਨਾਂ ਵਜ੍ਹਾ, ਬਿਨਾਂ ਕਾਰਨ। ਜਿਹੜਾ ਹੁਣ ਮਰਡਰ ਹੋਇਆ, ਕਤਲ ਹੋਇਆ, ਉਸ ਕਰਕੇ ਏਅਰਪੋਰਟ ਰੋਡ ਜਿਹੜਾ ਹੈ public ਨੇ ਉੱਥੋਂ ਬਹੁਤ ਸਾਰੀਆਂ ਜਿਹੜੀਆਂ ਜਥੇਬੰਦੀਆਂ ਸੀ ਜਿਨ੍ਹਾਂ ਨੇ ਕਿਹਾ ਅਸੀਂ ਉਹਦੇ 'ਚ ਹੱਕ ਵੀ ਨਹੀਂ ਤੇ, ਤਾਂ ਕਿ ਸਾਡਾ ਜਿਹੜਾ ਹੈ ਮੁੱਖ ਮਕਸਦ ਇਹ ਹੈ ਲੋਕਾਂ ਨੂੰ ਨਿਆਂ ਇਨਸਾਫ ਦਿਵਾਉਣਾ, public ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਹੈ।
ਆਉਣੇ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਜਿਸ ਤਰ੍ਹਾਂ ਲੁਧਿਆਣੇ ਦਾ ਹੁਣ ਤਾਜ਼ਾ ਮਸਲਾ ਹੈ ਪ੍ਰਵਾਸੀਆਂ ਦਾ, ਤੇ ਜਿੱਦਾਂ ਤੁਸੀਂ ਦੱਸ ਰਹੇ ਹੋ, ਆਉਣੇ ਵਾਲੇ ਸਮੇਂ ਦੇ ਵਿੱਚ ਕਿਹੜੇ ਹਾਲਾਤਾਂ ਦੇ ਵਿੱਚ ਦੇਖਦੇ ਹੋ ਪੰਜਾਬ ਨੂੰ?
ਜੇਕਰ ਇਹ ਹਾਲਾਤਾਂ ਦਾ ਕੰਟਰੋਲ ਨਹੀਂ ਕਰ ਸਕਦੀ ਸਰਕਾਰ, ਮੌਜੂਦਾ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਰਾਹੀਂ ਵੀ ਇਹ ਜਿਹੜੇ ਹਾਲਾਤਾਂ ਤੇ ਕੰਟਰੋਲ ਕਰਨਾ ਚਾਹੀਦਾ। ਹੁਣ ਦਿਨ ਪ੍ਰਤੀ ਦਿਨ ਜਿਵੇਂ ਨਵੀਂ ਘਟਨਾ ਵਾਪਰਦੀ ਹੈ, ਉਹ ਇੱਕ ਅੱਗ ਵਾਂਗੂ ਜਿਵੇਂ ਤੇਲ ਅੱਗ ਤੇ ਤੇਲ ਗੇਰਿਆ ਜਾਂਦਾ, ਉਹ ਕੰਮ ਹੋ ਰਿਹਾ, ਤੇ ਸਰਕਾਰ ਦੀ ਅੱਖ ਖੁੱਲ੍ਹ ਜੂਗੀ। ਜੇਕਰ ਸਰਕਾਰ ਨੂੰ ਨਾ ਅੱਖ ਖੁੱਲ੍ਹੀ ਤਾਂ ਸਰਕਾਰ ਨੂੰ ਭੁਗਤਣੀ ਪਊਗੀ। ਲੋਕ ਸਭ ਨਾਲੋਂ ਵੱਧ ਕਹੋਗੇ ਵੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਦੀ, ਉਹਦੇ 'ਚ ਇਹ ਹਾਲਾਤ ਹੋਏ ਨੇ, ਬਾਕੀ ਸਰਕਾਰਾਂ ਸਭ ਠੀਕ ਸੀਆਂ। ਇਹਨਾਂ ਲੋਕਾਂ ਨੇ ਇੰਨੇ ਨਲਾਇਕ ਕੰਮ ਕਰਤੇ ਆਮ ਆਦਮੀ ਪਾਰਟੀ ਨੇ, ਜਿਹੜੀ ਸਾਨੂੰ ਦੂਜੀ ਸਰਕਾਰਾਂ ਨੂੰ ਚੰਗਾ ਕੁਹਾਤਾ। ਪਹਿਲਾਂ ਲੋਕ ਦੂਜਿਆਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਅਪਣਾਇਆ ਸੀ, ਹੁਣ ਇਹਨਾਂ ਤੋਂ ਇੰਨੇ ਦੁਖੀ ਹੋ ਗਏ, ਹੁਣ ਦੂਜੇ ਪਾਸੇ ਨੂੰ ਲੋਕ ਫੇਰ ਤੁਰ ਪਏ। ਲੋਕਾਂ ਕੋਲੇ ਕੋਈ ਹੋਰ ਸੁਝਾਅ ਨਹੀਂ ਹੈ ਵੀ ਅਸੀਂ ਜਾਈਏ ਤਾਂ ਜਾਈਏ ਕਿੱਥੇ।
ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ ਬਲਵਿੰਦਰ ਸਿੰਘ ਕੁੰਬੜਾ ਅਤੇ ਉਹਨਾਂ ਦੇ ਸਾਥੀ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਗੱਲਬਾਤ ਬਾਰੇ? ਸੋ ਕਮੈਂਟ ਕਰਕੇ ਜਰੂਰ ਦੱਸਣਾ। ਸੋ ਜਿਨ੍ਹਾਂ ਨੇ sattrang kuts ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜਰੂਰ ਕਰ ਲੈਣ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਮੁੱਦੇ ਤੇ ਗੱਲਬਾਤ ਕਰਦੇ ਹੋਏ। ਹੁਣ ਦਿਓ ਮੈਨੂੰ ਇਜਾਜ਼ਤ, ਮੇਰੇ ਸਹਿਯੋਗੀ ਬਲਵਿੰਦਰ ਆਰਿਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।